ਕਿ ਮਨਿੰਦਰ ਸਿੰਘ ਦੇ ਕਿਹੜੇ ਗੈਂਗਸਟਰਾਂ ਨਾਲ ਸੰਬੰਧ ਸੀ ਜਾਂ ਕਿਹੜੇ ਗੈਂਗਸਟਰ ਤੇ ਕਾਰਵਾਈ ਢਿੱਲੀ ਕੀਤੀ, ਕੀ ਕਾਰਵਾਈ ਢਿੱਲੀ ਕੀਤੀ, ਉਹਨੂੰ ਛੱਡਿਆ, ਫੜ ਕੇ ਛੱਡਿਆ, ਉਹਦੀ ਕੋਈ ਰਿਆਇਤ ਦਿੱਤੀ ਉਹਨੂੰ ਕਿਸੇ ਕਿਸਮ ਦੀ, ਉਹ ਕੀ ਕੀਤਾ, ਇਹ ਵੀ ਤਾਂ ਜਨਤਕ ਕਰੋ। ਜਿਹੜੇ ਇੱਕ ਅਫਸਰ ਨੇ ਬਦਲਾਖੋਰੀ ਦੀ ਰਾਜਨੀਤੀ ਇਸ ਸਰਕਾਰ ਦੀ ਨਹੀਂ ਮੰਨੀ, ਉਹਦੇ ਤੇ ਐਕਸ਼ਨ ਲਿਆ, ਇਹ ਚਰਚਾ ਬਹੁਤ ਵੱਡੇ ਪੱਧਰ ਤੇ ਹੈ। ਪਰ ਪੇਸ਼ ਆਮ ਆਦਮੀ ਪਾਰਟੀ ਨੇ ਮਨਿੰਦਰ ਸਿੰਘ ਨੂੰ ਇਹ ਕਰ ਦਿੱਤਾ ਕਿ ਉਹਦੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਢਿੱਲੀ ਸੀ। ਆਮ ਆਦਮੀ ਪਾਰਟੀ ਦਾ ਇਹ ਲੰਮੇ ਸਮੇਂ ਦਾ ਇਹ ਕੰਮ ਬਣ ਚੁੱਕਿਆ ਹੈ ਕਿ ਅਫਸਰਾਂ ਤੇ ਕਾਰਵਾਈ ਕਰਨ ਵੇਲੇ ਉਹ ਕਹਿੰਦੇ ਆ ਜੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਕਾਰਵਾਈ ਕਰ ਦਿੱਤੀ, ਨਸ਼ੇ ਨੂੰ ਲੈ ਕੇ ਕਾਰਵਾਈ ਕਰ ਦਿੱਤੀ, ਫਿਰ ਉਹ ਸਾਰੇ ਅਫਸਰ ਹੌਲੀ ਹੌਲੀ ਬਹਾਲ ਹੋ ਜਾਂਦੇ ਆ ਤੇ ਉਹ ਸਾਰੀ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ। ਤੇ ਜਿੱਥੇ ਤੁਹਾਡੇ ਬੰਦਿਆਂ ਦੇ ਅਰਬ ਕਰੋੜਾਂ ਰੁਪਇਆਂ ਦੀ ਰਿਸ਼ਵਤ ਫੜੀ ਗਈ, ਉੱਥੇ ਤੁਸੀਂ ਕਾਰਵਾਈ ਨਹੀਂ ਕੀਤੀ। DIG Bhullar ਦਾ ਮਾਮਲਾ ਹੀ ਦੇਖ ਲਓ, ਜਿਹੜੇ ਕਹਿੰਦੇ ਆ ਕਿ ਜ਼ੀਰੋ ਟੋਲਰੈਂਸ ਹੈ ਸਾਡੀ, ਭੁੱਲਰ ਨੂੰ ਫੜਦੀ ਆ ਕੇ CBI। ਤੇ ਇੰਨਾ ਅੱਜ ਤੱਕ ਕਿਸੇ ਅਫਸਰ ਕੋਲੋਂ ਪੰਜਾਬ ਦੇ ਵਿੱਚ ਮੈਨੂੰ ਆਮ ਆਦਮੀ ਪਾਰਟੀ ਨੇ ਕੋਈ ਅਜਿਹਾ ਅਫਸਰ ਫੜਿਆ ਹੋਵੇ ਜਿਹੜਾ ਭੁੱਲਰ ਦੇ ਮੁਕਾਬਲੇ ਦਾ ਪੈਸਾ ਮਿਲਿਆ ਹੋਵੇ, ਇੱਕ ਵੀ ਦਿਖਾ ਦਿਓ। ਭੁੱਲਰ ਵਾਲੇ ਮਾਮਲੇ ਤੁਹਾਡੇ ਤੋਂ ਕਾਰਵਾਈ ਨਹੀਂ ਹੋਈ। ਭੁੱਲਰ ਵਾਲੇ ਮਾਮਲੇ ਜਿਹੜਾ ਕ੍ਰਿਸ਼ਾਨੂ ਹੈ, ਜਿਹੜਾ ਉਹਦਾ ਦਲਾਲ ਹੈ, ਉਹਦੇ ਨਾਲ ਕਹਿੰਦੇ ਕਈ IAS ਤੇ IPS ਤੇ ਇੱਥੋਂ ਤੱਕ ਕਿ ਜੱਜਾਂ ਦੇ ਵੀ ਨਾਂ ਜੁੜਦੇ ਆ, ਉਹਨਾਂ ਸਾਰਿਆਂ ਦੇ ਤੁਸੀਂ ਨਾਂ ਜਨਤਕ ਨਹੀਂ ਕਰ ਸਕੇ ਜਾਂ ਉਧਰ ਕਾਰਵਾਈ ਨੂੰ ਤੋਰ ਨਹੀਂ ਸਕੇ। ਇਹ ਕਹਿੰਦੇ ਸੀਗੇ ਜੀ ਜਿਸ ਏਰੀਏ ਦੇ ਵਿੱਚ ਨਸ਼ਾ ਵਿਕੂਗਾ ਉੱਥੋਂ ਦਾ SSP ਤੇ SHO suspend ਹੋਣਗੇ, ਉਹਨਾਂ ਦੇ ਪਰਚਾ ਵੀ ਦਿੱਤਾ ਜਾਊਗਾ, ਇਹ ਵੀ ਗੱਲ ਕਹੀ। ਮੈਨੂੰ ਪੰਜਾਬ ਦਾ ਇੱਕ ਵੀ SSP, ਇੱਕ ਵੀ SHO ਜਿਹਦੇ ਇਲਾਕੇ 'ਚ ਨਸ਼ੇ ਨਾਲ ਮੁੰਡੇ ਦੀ ਮੌਤ ਹੋਈ ਹੋਵੇ ਤੇ ਸਸਪੈਂਡ ਹੋਇਆ ਹੋਵੇ, ਜਿਹਦੇ ਇਲਾਕੇ 'ਚ ਨਸ਼ਾ ਨਾ ਵਿਕ ਰਿਹਾ ਹੋਵੇ, ਪੰਜਾਬ 'ਚ ਚੈਲੰਜ ਕਰਕੇ ਮੈਂ ਕਹਿਣਾ ਕਿ ਕੋਈ ਇੱਕ ਵੀ ਜ਼ਿਲ੍ਹਾ ਇਹ ਦਿਖਾ ਦਿਓ ਜਿੱਥੇ ਨਸ਼ਾ ਨਹੀਂ ਵਿਕ ਰਿਹਾ, ਤੇ ਇੱਕ ਵੀ ਥਾਣਾ ਇਹ ਦਿਖਾ ਦਿਓ ਜਿੱਥੇ ਨਸ਼ਾ ਨਹੀਂ ਵਿਕ ਰਿਹਾ, ਤੇ ਜਿੱਥੇ ਥਾਣਿਆਂ 'ਚ ਨਸ਼ੇ ਨਾਲ ਮੁੰਡੇ ਨਹੀਂ ਮਰ ਰਹੇ। ਸੱਟੇ ਦੇ ਕੰਮ ਦੇ ਵਿੱਚ 10 IPS ਅਫਸਰਾਂ ਦੇ ਨਾਮ ਆਏ ਪੰਜਾਬ ਦੇ, ਸਰਕਾਰ ਨੇ ਉਹ ਜਨਤਕ ਨਹੀਂ ਕੀਤੇ, ਨਾ ਉਹਨਾਂ ਤੇ ਕੋਈ ਕਾਰਵਾਈ ਕੀਤੀ। ਉਸ ਤੋਂ ਅੱਗੇ ਅੱਜ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਦਾ ਤੇ ਮੌਜੂਦਾ ਅਫਸਰ ਜਿਹੜਾ ਉੱਥੇ ਹੈ ਉਹਦਾ ਮਿਲ ਕੇ ਸੱਟਾ ਚੱਲ ਰਿਹਾ ਉੱਥੇ, ਦੋਨਾਂ ਦੀ ਸ਼ਹਿ ਦੇ ਉੱਤੇ ਕਿਹੜੀ ਕਾਰਵਾਈ ਹੋ ਰਹੀ ਹੈ? ਇਹ ਬਦਲਾਖੋਰੀ ਦੀ ਰਾਜਨੀਤੀ ਚੱਲ ਰਹੀ ਹੈ ਪੰਜਾਬ 'ਚ, ਠੀਕ ਹੈ। ਹਾਲਾਂਕਿ ਅਕਾਲੀਆਂ ਨੇ ਵੀ ਆਪਦੇ ਰਾਜ ਮੌਕੇ ਘੱਟ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਹੁਣ ਉਦੋਂ ਅਗਲੀ ਪਿਰਤ ਪਾ ਰਹੀ ਹੈ। ਕੀ ਪੰਜਾਬ 'ਚ ਇਹੀ ਕੰਮ ਚੱਲਦਾ ਰਹੂਗਾ? 2 AIG ਤੇ ਇੱਕ ADGP ਤੇ ਕਾਰਵਾਈ ਹੋਈ ਸੀ ਵਿਜੀਲੈਂਸ ਦਿਆਂ ਤੇ, ਤੇ ਇਹ ਕਹਿ ਕੇ ਕਾਰਵਾਈ ਕੀਤੀ ਗਈ ਸੀ ਕਿ ਭ੍ਰਿਸ਼ਟਾਚਾਰ ਖਿਲਾਫ ਇਹਨਾਂ ਨੇ ਸਹੀ ਕਾਰਵਾਈ ਨਹੀਂ ਕੀਤੀ, RTA ਦਫ਼ਤਰਾਂ 'ਚ ਭ੍ਰਿਸ਼ਟਾਚਾਰ ਚੱਲਦਾ ਸੀ ਤੇ ਇਹਨਾਂ ਨੇ ਸਹੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹ ਦੋਨੇ ਹੀ ਬਹਾਲ ਕਰ ਦਿੱਤੇ ਗਏ। ਤਹਿਸੀਲਦਾਰਾਂ ਤੇ ਜੀ ਇਹ ਭ੍ਰਿਸ਼ਟਾਚਾਰ ਕਰਦੇ ਆ, ਇੱਕੋ ਦਮ ਕਈ ਤਹਿਸੀਲਦਾਰ ਸਸਪੈਂਡ ਕਰਤੇ, ਇੱਧਰ ਸ਼ਫਲ ਕਰਤੇ, ਕੋਈ ਉੱਧਰ ਭੇਜਤਾ, ਉਸ ਤੋਂ ਬਾਅਦ ਤਹਿਸੀਲਦਾਰ ਬਹਾਲ ਵੀ ਕਰਤੇ। ਕੀ ਉਹ ਭ੍ਰਿਸ਼ਟਾਚਾਰ ਕਰਨੋਂ ਹਟ ਗਏ?
ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਦਿਹਾਤੀ ਦੇ SSP ਮਨਿੰਦਰ ਸਿੰਘ ਨੂੰ ਇਹ ਕਹਿ ਕੇ ਸਸਪੈਂਡ ਕੀਤਾ ਗਿਆ ਕਿ ਇਹਨਾਂ ਦੀ ਕਾਰਗੁਜ਼ਾਰੀ ਗੈਂਗਸਟਰਾਂ ਦੇ ਖਿਲਾਫ ਬੜੀ ਢਿੱਲੀ ਸੀ।
ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਸਾਨੂੰ ਇਹ ਬਰਦਾਸ਼ਤ ਨਹੀਂ ਹੈ, ਇਸ ਕਰਕੇ ਅਸੀਂ ਇਹ ਕਾਰਵਾਈ ਕੀਤੀ ਹੈ। ਪਰ ਅਸਲ ਇਸ ਦਾ ਕਾਰਨ ਕੀ ਹੈ? ਕੀ ਇਹ ਵਾਕਿਆ ਦੇ ਵਿੱਚ ਕੋਈ ਢਿੱਲੀ ਕਾਰਗੁਜ਼ਾਰੀ ਹੈ ਜਾਂ ਇਹਦੇ ਪਿੱਛੇ ਕੋਈ ਪੋਲੀਟੀਕਲ ਐਂਗਲ? ਉਹਦੇ ਬਾਰੇ ਗੱਲਬਾਤ ਕਰਾਂਗੇ। ਕਈ ਸਵਾਲ ਖੜੇ ਹੋਏ ਨੇ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਬੜੀ ਚਰਚਾ ਚੱਲ ਰਹੀ ਹੈ ਕੱਲ੍ਹ ਦੀ ਕਿ ਬੜਾ ਵੱਡਾ ਐਕਸ਼ਨ ਕੀਤਾ ਸਰਕਾਰ ਨੇ, SSP ਨੂੰ ਸਸਪੈਂਡ ਕਰ ਦਿੱਤਾ, ਗੈਂਗਸਟਰਾਂ ਖਿਲਾਫ ਕਾਰਵਾਈ ਨਹੀਂ ਕੀਤੀ। ਮਤਲਬ ਉਹ ਕੀ ਕਾਰਵਾਈ ਸੀ, ਕਿਹੜੇ ਗੈਂਗਸਟਰ ਸੀਗੇ, ਕੀ ਕੁਝ ਸਾਹਮਣੇ ਆਇਆ ਹੁਣ ਤੱਕ?
ਬਿਲਕੁਲ, ਕੱਲ ਸਵੇਰ ਦੀਆਂ ਇਹ ਖਬਰਾਂ ਚੱਲ ਪਈਆਂ। ਪਹਿਲਾਂ ਆਮ ਆਦਮੀ ਪਾਰਟੀ ਦੇ ਪੋਸਟ ਪਾਉਂਦੀ ਹੈ, ਫਿਰ ਜਿਹੜਾ ਪੰਜਾਬ ਦਾ ਮੀਡੀਆ ਹੈ, ਜਿਹੜਾ ਕਿ ਸਰਕਾਰ ਦੇ ਨਾਲ ਹੀ ਮਿਲ ਕੇ ਚੱਲਦਾ ਹੈ, ਉਹ ਲਗਾਤਾਰ ਪਰ ਜਿਹੜੀ ਹੈ ਗੈਂਗਸਟਰਾਂ ਤੇ ਕਾਰਵਾਈ ਕਰਨ ਨਾਲ ਲੈ ਕੇ ਮਾਨ ਸਰਕਾਰ ਦਾ ਵੱਡਾ ਐਕਸ਼ਨ, SSP Maninder ਨੂੰ ਸਸਪੈਂਡ ਕਰ ਦਿੱਤਾ ਗਿਆ, ਮਾਨ ਸਾਹਿਬ ਕਹਿੰਦੇ ਬਰਦਾਸ਼ਤ ਨਹੀਂ ਹੋਊਗਾ ਇਹ ਕੰਮ। ਹੁਣ ਮੈਂ ਇੱਥੇ ਇੱਕ ਸਵਾਲ ਕਰਨਾ ਹੈ ਜਿਹੜਾ ਇੱਥੇ ਮੇਨ ਬਣਦਾ ਹੈ ਕਿ ਮਨਿੰਦਰ ਸਿੰਘ ਦੇ ਕਿਹੜੇ ਗੈਂਗਸਟਰਾਂ ਨਾਲ ਸੰਬੰਧ ਸੀ ਜਾਂ ਕਿਹੜੇ ਗੈਂਗਸਟਰ ਤੇ ਕਾਰਵਾਈ ਢਿੱਲੀ ਕੀਤੀ, ਕੀ ਕਾਰਵਾਈ ਢਿੱਲੀ ਕੀਤੀ, ਉਹਨੂੰ ਛੱਡਿਆ, ਫੜ ਕੇ ਛੱਡਿਆ, ਉਹਦੀ ਕੋਈ ਰਿਆਇਤ ਦਿੱਤੀ ਉਹਨੂੰ ਕਿਸੇ ਕਿਸਮ ਦੀ, ਉਹ ਕੀ ਕੀਤਾ ਇਹ ਵੀ ਤਾਂ ਜਨਤਕ ਕਰੋ। ਕਿਉਂਕਿ ਆਮ ਆਦਮੀ ਪਾਰਟੀ ਦਾ ਇਹ ਲੰਮੇ ਸਮੇਂ ਦਾ ਇਹ ਕੰਮ ਬਣ ਚੁੱਕਿਆ ਹੈ ਕਿ ਅਫਸਰਾਂ ਤੇ ਕਾਰਵਾਈ ਕਰਨ ਵੇਲੇ ਉਹ ਕਹਿੰਦੇ ਆ ਜੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਕਾਰਵਾਈ ਕਰ ਦਿੱਤੀ, ਨਸ਼ੇ ਨੂੰ ਲੈ ਕੇ ਕਾਰਵਾਈ ਕਰ ਦਿੱਤੀ, ਫਿਰ ਉਹ ਸਾਰੇ ਅਫਸਰ ਹੌਲੀ ਹੌਲੀ ਬਹਾਲ ਹੋ ਜਾਂਦੇ ਆ ਤੇ ਉਹ ਸਾਰੀ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ। ਅਸਲ ਦੇ ਵਿੱਚ ਜਿਹੜੀ ਚਰਚਾ ਉਹ ਇਹ ਹੈ, ਜਿਹੜੀ ਰਾਜਨੀਤਿਕ ਗਲਿਆਰਿਆਂ ਦੇ ਵਿੱਚ, ਉਹ ਇਹ ਹੈ ਕਿ ਜਿਹੜੇ SSP Amritsar ਦਿਹਾਤੀ ਨੇ, ਉਹਨਾਂ ਨੂੰ ਇਹ ਸੀ ਕਿਉਂਕਿ ਮਜੀਠਾ ਏਰੀਏ ਦੇ ਵਿੱਚ ਇੱਕ ਪਰਚਾ ਸੀ, ਕੰਚਨਪ੍ਰੀਤ ਕੌਰ ਜਿਹੜੀ ਹੈ ਉਮੀਦਵਾਰ ਦੀ ਬੇਟੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਕੌਰ ਦਾ ਪਰਚੇ ਦੇ ਵਿੱਚ ਨਾਂ ਸੀ, ਕਿਉਂਕਿ ਇਲੈਕਸ਼ਨਾਂ ਦੌਰਾਨ ਕੰਚਨਪ੍ਰੀਤ ਤੇ ਲਗਭਗ 3 ਪਰਚੇ ਹੋਏ ਆ। ਇੱਕ ਪਰਚਾ ਤਾਂ ਜਿੱਦੇ ਇਲੈਕਸ਼ਨ ਸੀ ਉਸ ਦਿਨ ਹੀ ਹੋਇਆ, ਤਾਂ ਉਸ ਤੇ ਉਹਨੂੰ ਦਬਾਅ ਸੀ ਕਿ ਇਹਨੂੰ ਗ੍ਰਿਫਤਾਰ ਕਰੋ, ਅਰੈਸਟ ਕਰੋ ਇਹਨੂੰ, ਕਿਉਂਕਿ ਕੰਚਨਪ੍ਰੀਤ ਦੇ ਮਗਰ ਪੁਲਿਸ ਲੰਮੇ ਸਮੇਂ ਤੋਂ ਫਿਰ ਰਹੀ ਸੀ। ਜਦੋਂ ਪ੍ਰਚਾਰ ਵੀ ਕਰ ਰਹੇ ਸੀ ਤਾਂ ਇੱਕ ਦਿਨ ਉਹਨੇ ਕਿਹਾ ਕਿ ਤੁਸੀਂ ਮੇਰੇ ਮਗਰ ਕੀ ਕੰਮ ਕਰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਰੀਜਨ ਹੈ। ਹਾਲਾਂਕਿ ਸਿਕਿਉਰਿਟੀ ਰੀਜਨ ਨਹੀਂ, ਲਗਾਤਾਰ ਅੱਖ ਰੱਖੀ ਜਾ ਰਹੀ ਸੀ, ਪਰ ਆਮ ਆਦਮੀ ਪਾਰਟੀ ਇਹ ਚਾਂਸ ਨਹੀਂ ਦੇਣਾ ਚਾਹੁੰਦੀ ਸੀ ਕਿ ਇਲੈਕਸ਼ਨ ਦੌਰਾਨ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਜੇ ਇਲੈਕਸ਼ਨ ਦੌਰਾਨ ਗ੍ਰਿਫਤਾਰ ਕੀਤਾ ਜਾਂਦਾ ਤਾਂ ਸਿੰਪਥੀ ਮਿਲਦੀ। ਜਿਵੇਂ ਕਿ ਇਲੈਕਸ਼ਨ ਦੌਰਾਨ ਕਈ ਇਹਨਾਂ ਦੇ ਆਗੂਆਂ ਤੇ ਪਰਚੇ ਦਿੱਤੇ, ਜਿਹਦੀ ਕਿ ਅਕਾਲੀ ਦਲ ਨੂੰ ਸਿੰਪਥੀ ਮਿਲੀ, ਜਿਹਦੇ ਕਿ ਚੋਣ ਕਮਿਸ਼ਨ ਨੇ ਖੁਦ ਜਾਂਚ ਵੀ ਕੀਤੀ ਤੇ ਅਕਾਲੀ ਦਲ ਦੀ ਸ਼ਿਕਾਇਤ ਵੀ ਸੀ, ਜਿਹਦੇ ਕਰਕੇ SSP ਤੇ ਵੀ ਕਾਰਵਾਈ ਹੋਈ। ਹਾਲਾਂਕਿ ਉਹ ਇਕੱਲੀ ਅਕਾਲੀ ਦਲ ਕਰਕੇ ਨਹੀਂ ਹੋਈ, ਚੋਣ ਕਮਿਸ਼ਨ ਦੇ ਖੁਦ ਦੇ ਅਬਜ਼ਰਵਰ ਨੇ ਵੀ ਇਹ ਦਿੱਤਾ ਸੀ ਕਿ ਉੱਥੇ ਇਹ ਪੁਲਿਸ ਸਹੀ ਕੰਮ ਨਹੀਂ ਕਰ ਰਹੀ। ਤਾਂ ਲਗਾਤਾਰ ਪਰਚੇ ਦੇਣ ਤੇ ਉੱਥੇ ਵੀ ਅਕਾਲੀ ਦਲ ਨੂੰ ਹਾਈਪ ਮਿਲੀ। ਜੇ ਕੰਚਨਪ੍ਰੀਤ ਨੂੰ ਇਲੈਕਸ਼ਨ ਦੌਰਾਨ ਚੱਕ ਲੈਂਦੇ, ਗ੍ਰਿਫਤਾਰ ਕਰ ਲੈਂਦੇ, ਤਾਂ ਅਕਾਲੀ ਦਲ ਨੂੰ ਹੋਰ ਹਾਈਪ ਮਿਲਦੀ, ਅਕਾਲੀ ਦਲ ਦਾ ਫਾਇਦਾ ਹੋਣਾ ਸੀ। ਪਰ ਉਦੋਂ ਨਹੀਂ, ਪਰ ਉਸ ਤੋਂ ਬਾਅਦ SSP ਨੂੰ ਜ਼ਰੂਰ ਕਿਹਾ ਗਿਆ ਕਿ ਹੁਣ ਇਹਨੂੰ ਗ੍ਰਿਫਤਾਰ ਕਰੋ ਜੋ ਇਲੈਕਸ਼ਨ ਹੋ ਗਿਆ। SSP ਡਰਦਾ ਸੀ, ਮਨ 'ਚ ਡਰ ਸੀ ਕਿ ਜਿਸ ਤਰੀਕੇ ਨਾਲ ਤਰਨਤਾਰਨ ਦੇ SSP ਨਾਲ ਹੋਈ ਹੈ, ਮਨਿੰਦਰ ਸਿੰਘ ਨੂੰ ਡਰ ਸੀ ਕਿ ਮੇਰੇ ਨਾਲ ਵੀ ਨਾ ਹੋਵੇ, ਕਿਉਂਕਿ ਪੋਲੀਟੀਕਲ ਲੋਕਾਂ ਨੇ ਤਾਂ ਅਫਸਰ ਤੋਂ ਮਤਲਬ ਕੱਢਣਾ, ਅਫਸਰ ਮੁੜ ਕੇ ਜਿੱਧਰ ਮਰਜ਼ੀ ਜਾਵੇ, ਜਿਹੜਾ ਕੰਮ ਹੁੰਦਾ ਉਹ ਅਫਸਰ ਦੇ ਸਾਈਨਾਂ ਨਾਲ ਹੁੰਦਾ ਤੇ ਅਫਸਰ ਦੀ ਅਗਵਾਈ ਹੇਠ ਹੁੰਦਾ। ਪੋਲੀਟੀਕਲ ਲੋਕਾਂ ਦਾ ਤਾਂ ਸਿਰਫ ਉੱਪਰੋਂ ਆਰਡਰ ਹੀ ਹੁੰਦਾ। ਸੋ ਉਹ ਚੀਜ਼ ਕਰਕੇ ਜਿਹੜੇ ਇੱਕ ਅਫਸਰ ਨੇ ਬਦਲਾਖੋਰੀ ਦੀ ਰਾਜਨੀਤੀ ਇਸ ਸਰਕਾਰ ਦੀ ਨਹੀਂ ਮੰਨੀ, ਉਹਦੇ ਤੇ ਐਕਸ਼ਨ ਲਿਆ, ਇਹ ਚਰਚਾ ਬਹੁਤ ਵੱਡੇ ਪੱਧਰ ਤੇ ਹੈ। ਪਰ ਪੇਸ਼ ਆਮ ਆਦਮੀ ਪਾਰਟੀ ਨੇ ਮਨਿੰਦਰ ਸਿੰਘ ਨੂੰ ਇਹ ਕਰ ਦਿੱਤਾ ਕਿ ਉਹਦੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਢਿੱਲੀ ਸੀ। ਹੁਣ ਗੈਂਗਸਟਰ ਤਾਂ ਅੰਮ੍ਰਿਤਪਾਲ ਸਿੰਘ ਬਾਠ ਵੀ ਹੈ, ਜਿਨ੍ਹਾਂ ਦੀ ਪਤਨੀ ਕੰਚਨਪ੍ਰੀਤ ਸੀ। ਉਹ ਸਪਸ਼ਟ ਕਿਉਂ ਨਹੀਂ ਕਰਦੀ ਸਰਕਾਰ ਕਿ ਭਾਈ ਇਹ ਚੱਕਰ ਸੀ, ਆਏਂ ਸੀ? ਜਿਹੜਾ ਕੰਚਨਪ੍ਰੀਤ ਤੇ ਪਰਚਾ ਹੈ, ਕੋਈ ਫਿਰੌਤੀ ਦਾ ਪਰਚਾ ਹੈ, ਜੇ ਉਹ ਗੈਂਗਸਟਰਾਂ ਨਾਲ ਜੁੜਦਾ, ਕੋਈ ਫਿਰੌਤੀ ਦਾ ਪਰਚਾ, ਕੋਈ ਮਰਡਰ ਦਾ ਪਰਚਾ, ਕੋਈ ਅਜਿਹੀ ਕਾਰਵਾਈ ਹੈ ਜਿਹੜਾ ਇੱਕ ਗੈਂਗਸਟਰ ਪਾਉਂਦਾ, ਤਾਂ ਇਹ ਵੀ ਕਲੀਅਰ ਕਰਨਾ ਚਾਹੀਦਾ। ਪਰਚੇ ਤਾਂ ਲਗਭਗ ਇਹ ਹੈ ਕਿ ਪੁਲਿਸ ਦੇ ਕੰਮ 'ਚ ਵਿਘਨ ਪਾਉਣ ਦਾ, ਇਲੈਕਸ਼ਨ ਦੇ ਦੌਰਾਨ ਜੋ ਹੁੰਦੇ ਆ ਇਹ ਪਰਚੇ, ਪੋਲੀਟੀਕਲ ਪਰਚੇ, ਉਸ ਤਰੀਕੇ ਦੇ ਉਹ ਪਰਚੇ ਹੋਏ ਵੇ ਆ। ਪਰ ਜਿਹੜਾ ਇਹ ਪੇਸ਼ ਕੀਤਾ ਗਿਆ, ਇਹ ਅਕਸਰ ਹੀ ਆਮ ਆਦਮੀ ਪਾਰਟੀ, ਮੈਂ ਤੁਹਾਨੂੰ ਯਾਦ ਕਰਾਉਣਾ ਹੈ ਕਿ ਦੋ AIG ਤੇ ਇੱਕ ADGP ਤੇ ਕਾਰਵਾਈ ਹੋਈ ਸੀ ਵਿਜੀਲੈਂਸ ਦਿਆਂ ਤੇ, ਤੇ ਇਹ ਕਹਿ ਕੇ ਕਾਰਵਾਈ ਕੀਤੀ ਗਈ ਸੀ ਕਿ ਭ੍ਰਿਸ਼ਟਾਚਾਰ ਖਿਲਾਫ ਇਹਨਾਂ ਨੇ ਸਹੀ ਕਾਰਵਾਈ ਨਹੀਂ ਕੀਤੀ, RTA ਦਫ਼ਤਰਾਂ 'ਚ ਭ੍ਰਿਸ਼ਟਾਚਾਰ ਚੱਲਦਾ ਸੀ ਤੇ ਇਹਨਾਂ ਨੇ ਸਹੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹ ਦੋਨੇ ਹੀ ਬਹਾਲ ਕਰ ਦਿੱਤੇ ਗਏ। ਹੁਣ ਇੱਕ ਇੱਥੇ ਸਵਾਲ ਸੀ, ਜਦੋਂ ਉਹਨਾਂ ਨੂੰ ਸਸਪੈਂਡ ਕੀਤਾ ਉਦੋਂ ਵੀ ਇਹ ਸਵਾਲ ਉੱਠਿਆ ਸੀ ਕਿ ਘਪਲਾ ਤਾਂ RTA ਕਰਦੇ ਆ, ਕਾਰਵਾਈ ਇਹਨਾਂ ਨੇ ਕੀਤੀ, RTA ਕਿੱਥੇ ਆ, RTA suspend ਕਿਉਂ ਨਹੀਂ ਕੀਤੇ, ਉਹਨਾਂ ਤੇ ਐਕਸ਼ਨ ਕੀ ਲਿਆ ਗਿਆ ਉਹ ਦੋ ਅਫਸਰਾਂ ਤੇ? ਕਿਉਂਕਿ ਉਦੋਂ ਵੀ ਇਹ ਚਰਚਾ ਸੀ ਕਿ ਵਿਜੀਲੈਂਸ ਦੇ ਮੁਖੀ ਨੂੰ ਇਹ ਗੱਲ ਕਹੀ ਗਈ ਸੀ ਉਸ ਸਮੇਂ ਦੇ ਉਦੋਂ ਪਹਿਲਾਂ ਵੀ ਕਈ ਵਿਜੀਲੈਂਸ ਦੇ ਮੁਖੀ ਬਦਲ ਗਏ ਸੀ ਕਿ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦੇ ਕੇ ਅੰਦਰ ਦਿਓ, ਤੇ ਕੁਝ ਹੋਰ ਆਗੂਆਂ ਦੇ ਵੀ ਨਾਂ ਸੀ ਕਿ ਉਹਨਾਂ ਨੂੰ ਪਰਚਾ ਦੇ ਕੇ ਅਫਸਰ ਟਲ ਜਾਂਦੇ ਸੀ, ਕੋਈ ਕਿਵੇਂ ਕੋਈ ਕਿਵੇਂ। ਤਾਂ ਪਰਮਾਰ ਤੋਂ ਬਾਅਦ ਇਹ ਸਬਕ ਕਹਿੰਦੇ ਆ ਕਿ ਸਿਖਾਉਣਾ ਚਾਹਿਆ ਸਾਰੇ ਵਿਜੀਲੈਂਸ ਦੇ ਅਫਸਰਾਂ ਨੂੰ ਕਿ ਫਿਰ ਐਂ ਵੀ ਹੋ ਜਾਊਗੀ। ਤਾਂ ਉਸ ਤੋਂ ਬਾਅਦ ਉਹ ਪਰਚਾ ਵੀ ਹੁੰਦਾ ਤੇ ਉਹ AIG ਬਹਾਲ ਵੀ ਹੁੰਦੇ ਆ, ਤੇ ਉਹ AIG ਮਜੀਠੀਏ ਦੀ ਜਿਹੜੀ ਸੈੱਟ ਬਣੀ ਆ ਜਾਂ ਜੋ ਵੀ ਉੱਥੇ ਜਿਹੜੀ ਬਣੀ ਆ, ਉਹਦੇ ਵਿੱਚ ਵੀ ਨੇ AIG, ਜਿਹੜੇ AIG ਨੂੰ ਇਹ ਕਹਿ ਕੇ ਸਸਪੈਂਡ ਕੀਤਾ ਕਿ ਭ੍ਰਿਸ਼ਟਾਚਾਰ ਤੇ ਕਾਰਵਾਈ ਨਹੀਂ ਕਰਦੇ। ਉਸ ਤੋਂ ਬਾਅਦ ਆ ਜਾਓ ਤਹਿਸੀਲਦਾਰਾਂ ਦਾ ਮਾਮਲਾ ਲੈ ਲਓ। ਇਹ ਸਰਕਾਰ 'ਚ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਅਫਸਰਾਂ ਨਾਲ ਕਿਵੇਂ ਹੁੰਦੀ ਹੈ ਤੇ ਕਿਵੇਂ ਕੰਮ ਕਰਾਇਆ ਜਾਂਦਾ ਤੇ ਪੇਸ਼ ਕੀ ਕੀਤਾ ਜਾਂਦਾ। ਤਹਿਸੀਲਦਾਰਾਂ ਤੇ ਜੀ ਇਹ ਭ੍ਰਿਸ਼ਟਾਚਾਰ ਕਰਦੇ ਆ, ਇੱਕੋ ਦਮ ਕਈ ਤਹਿਸੀਲਦਾਰ ਸਸਪੈਂਡ ਕਰਤੇ, ਇੱਧਰ ਸ਼ਫਲ ਕਰਤੇ, ਕੋਈ ਉੱਧਰ ਭੇਜਤਾ। ਉਸ ਤੋਂ ਬਾਅਦ ਤਹਿਸੀਲਦਾਰ ਬਹਾਲ ਵੀ ਕਰਤੇ। ਕੀ ਉਹ ਭ੍ਰਿਸ਼ਟਾਚਾਰ ਕਰਨੋਂ ਹਟ ਗਏ ਸੀ? ਕੀ ਕੀ ਕਹਿ ਕੇ ਉਹਨਾਂ ਨੂੰ ਬਹਾਲ ਕੀਤਾ ਗਿਆ? ਸੋ ਜਿੱਥੇ ਵੀ ਇਹ ਮਨਿੰਦਰ ਸਿੰਘ ਵਾਲਾ ਮਾਮਲਾ ਹੋਵੇ ਜਾਂ AIG, ਦੋ AIG ਦਾ ਮਾਮਲਾ ਹੋਵੇ ਜਾਂ ADGP Parmar ਵਾਲਾ ਮਾਮਲਾ ਹੋਵੇ, ਉੱਥੇ ਚੀਜ਼ ਪੇਸ਼ ਕੀਤੀ ਗਈ ਕਿ ਅਸੀਂ ਆਹ ਕੰਮ ਕਰਕੇ ਕੀਤੇ ਆ। ਬਠਿੰਡੇ ਇੱਕ DSP ਨੂੰ ਇਹ ਕਹਿ ਕੇ ਸਸਪੈਂਡ ਕੀਤਾ ਕਿ ਨਸ਼ਿਆਂ ਖਿਲਾਫ ਕਾਰਵਾਈ ਢਿੱਲੀ ਸੀ, ਹਾਲਾਂਕਿ ਉੱਥੇ ਦੋ ਬਠਿੰਡੇ ਚ ਆਮ ਆਦਮੀ ਪਾਰਟੀ ਦੇ ਦੋ ਧੜਿਆਂ ਦੀ ਲੜਾਈ ਸੀ, ਇੱਕ ਪਾਸੇ MLA ਸੀ, ਇੱਕ ਪਾਸੇ ਕੋਈ ਵੱਡਾ ਲੀਡਰ ਸੀ, ਦਿੱਲੀ ਦਾ ਚਹੇਤਾ ਸੀ, ਪਰ ਸ਼ੋਅ ਇਹ ਕੀਤਾ ਗਿਆ ਕਿ ਜੀ ਇਹ ਨਸ਼ਿਆਂ ਖਿਲਾਫ। ਸੋ ਜਿਹੜੀ ਇਹ ਕਾਰਵਾਈ, ਅਸੀਂ ਨਹੀਂ ਕਹਿੰਦੇ ਕਿ ਇਹਨਾਂ ਅਫਸਰਾਂ ਤੇ ਕਾਰਵਾਈ ਨਾ ਹੋਵੇ, ਜਿਹੜੇ ਗਲਤ ਅਫਸਰ ਹੈ, ਭ੍ਰਿਸ਼ਟ ਅਫਸਰ ਹੈ, ਮਾੜੇ ਅਫਸਰ ਹੈ, ਉਹਨਾਂ ਤੇ ਕਾਰਵਾਈ ਹੋਵੇ, ਪਰ ਜਿਹੜੀ ਇਹ ਕਹਿ ਕੇ ਕਾਰਵਾਈ ਕਿੱਦਾਂ, ਵਜ੍ਹਾ ਕੋਈ ਹੋਰ ਹੈ, ਕਾਰਵਾਈ ਦੀ ਵਜ੍ਹਾ ਤਾਂ ਕੋਈ ਪੋਲੀਟੀਕਲ ਰੰਜਿਸ਼ ਹੈ, ਤੇ ਲੋਕਾਂ 'ਚ ਇਹ ਪ੍ਰਟੈਂਡ ਕਰ ਦੇਣਾ ਕਿ ਬੰਦਾ ਹੀ ਬਹੁਤ ਮਾੜਾ ਹੈ, ਇਹ ਗੱਲ ਚੰਗੀ ਨਹੀਂ ਹੈ। ਹੁਣ ਤੁਸੀਂ ਬੰਦੇ ਦਾ ਕਰੈਕਟਰ ਖਤਮ ਕਰਦੇ ਹੋ, ਮਤਲਬ ਕੱਲ੍ਹ ਨੂੰ ਕਿਤੇ ਉਹ ਬੰਦਾ ਜਾਂਦਾ, ਲੋਕਾਂ ਨੂੰ ਇਹ ਲੱਗਣਾ ਵੀ SSP ਲੱਗ ਗਿਆ ਵੀ ਤਾਂ ਗੈਂਗਸਟਰਾਂ ਨਾਲ ਸੰਬੰਧ ਹੁੰਦੇ ਆ, ਤੇ ਜਿੱਥੇ ਤੁਹਾਡੇ ਬੰਦਿਆਂ ਦੇ ਅਰਬ ਕਰੋੜਾਂ ਰੁਪਇਆਂ ਦੀ ਰਿਸ਼ਵਤ ਫੜੀ ਗਈ, ਉੱਥੇ ਤੁਸੀਂ ਕਾਰਵਾਈ ਨਹੀਂ ਕੀਤੀ। DIG Bhullar ਦਾ ਮਾਮਲਾ ਹੀ ਦੇਖ ਲਓ, ਜਿਹੜੇ ਕਹਿੰਦੇ ਆ ਕਿ ਜ਼ੀਰੋ ਟੋਲਰੈਂਸ ਹੈ ਸਾਡੀ, ਭੁੱਲਰ ਨੂੰ ਫੜਦੀ ਆ ਕੇ CBI, ਤੇ ਇੰਨਾ ਅੱਜ ਤੱਕ ਕਿਸੇ ਅਫਸਰ ਕੋਲੋਂ ਪੰਜਾਬ ਦੇ ਵਿੱਚ ਮੈਨੂੰ ਆਮ ਆਦਮੀ ਪਾਰਟੀ ਨੇ ਕੋਈ ਅਜਿਹਾ ਅਫਸਰ ਫੜਿਆ ਹੋਵੇ ਜਿਹੜਾ ਭੁੱਲਰ ਦੇ ਮੁਕਾਬਲੇ ਦਾ ਪੈਸਾ ਮਿਲਿਆ ਹੋਵੇ, ਇੱਕ ਵੀ ਦਿਖਾ ਦਿਓ।
ਠੀਕ ਹੈ, ਇੱਕ ਵੀ ਕੋਈ ਇਸ ਤਰੀਕੇ ਦਾ ਅਫਸਰ ਫੜਿਆ ਹੋਵੇ ਜਿਹਦੇ ਕੋਲੋਂ ਕੋਈ 7-8 ਕਰੋੜ ਰੁਪਈਆ ਨਗਦ, ਕੋਈ ਇੰਨੀਆਂ ਘੜੀਆਂ, ਕੋਈ ਇੰਨੀ ਜਾਇਦਾਦ, ਕਿਸੇ ਇੱਕ ਅਫਸਰ ਨੂੰ ਵੀ ਇਹਨਾਂ ਨੇ ਫੜਿਆ ਹੋਵੇ, ਬਰਾਬਰ ਰੱਖ ਦਿਓ। ਭੁੱਲਰ ਵਾਲੇ ਮਾਮਲੇ ਤੁਹਾਡੇ ਤੋਂ ਕਾਰਵਾਈ ਨਹੀਂ ਹੋਈ। ਭੁੱਲਰ ਵਾਲੇ ਮਾਮਲੇ ਜਿਹੜਾ ਕ੍ਰਿਸ਼ਾਨੂ ਹੈ, ਜਿਹੜਾ ਉਹਦਾ ਦਲਾਲ ਹੈ, ਉਹਦੇ ਨਾਲ ਕਹਿੰਦੇ ਕਈ IAS ਤੇ IPS ਤੇ ਇੱਥੋਂ ਤੱਕ ਕਿ ਜੱਜਾਂ ਦੇ ਵੀ ਨਾਂ ਜੁੜਦੇ ਆ, ਉਹਨਾਂ ਸਾਰਿਆਂ ਦੇ ਤੁਸੀਂ ਨਾਂ ਜਨਤਕ ਨਹੀਂ ਕਰ ਸਕੇ ਜਾਂ ਉਧਰ ਕਾਰਵਾਈ ਨੂੰ ਤੋਰ ਨਹੀਂ ਸਕੇ। ਉਲਟਾ ਇਹ ਵੀ ਚਰਚਾ ਚੱਲੀ ਕਈ ਬੰਦਿਆਂ ਨੇ ਕਿ CBI ਦੇ ਬਰਾਬਰ ਵਿਜੀਲੈਂਸ ਦਾ ਪਰਚਾ ਦਿੱਤਾ ਗਿਆ ਕਿ ਜਾਂਚ ਨੂੰ ਕਮਜ਼ੋਰ ਪਾਇਆ ਜਾਵੇ। ਉਹ ਤਾਂ ਅਦਾਲਤ ਨੇ ਨਹੀਂ ਮੰਨਿਆ ਤੇ CBI ਲਗਾਤਾਰ ਉਹ 'ਚ ਕੰਮ ਕਰ ਰਹੀ ਹੈ, ਹੁਣ ED ਵੀ ਇਨਵੋਲਵ ਹੋ ਗਈ। ਉਸ ਤੋਂ ਬਾਅਦ ਜੇ ਤੁਸੀਂ ਇਹ ਕਹਿੰਦੇ ਸੀ ਕਿ ਜੀ ਜਿਸ ਏਰੀਏ ਦੇ ਵਿੱਚ ਨਸ਼ਾ ਵਿਕੂਗਾ ਉੱਥੋਂ ਦਾ SSP ਤੇ SHO suspend ਹੋਣਗੇ, ਉਹਨਾਂ ਦੇ ਪਰਚਾ ਵੀ ਦਿੱਤਾ ਜਾਊਗਾ, ਇਹ ਵੀ ਗੱਲ ਕਹੀ। ਮੈਨੂੰ ਪੰਜਾਬ ਦਾ ਇੱਕ ਵੀ SSP, ਇੱਕ ਵੀ SHO ਜਿਹਦੇ ਇਲਾਕੇ 'ਚ ਨਸ਼ੇ ਨਾਲ ਮੁੰਡੇ ਦੀ ਮੌਤ ਹੋਈ ਹੋਵੇ ਤੇ ਸਸਪੈਂਡ ਹੋਇਆ ਹੋਵੇ, ਜਿਹਦੇ ਇਲਾਕੇ 'ਚ ਨਸ਼ਾ ਨਾ ਵਿਕ ਰਿਹਾ ਹੋਵੇ, ਪੰਜਾਬ 'ਚ ਚੈਲੰਜ ਕਰਕੇ ਮੈਂ ਕਹਿਣਾ ਕਿ ਕੋਈ ਇੱਕ ਵੀ ਜ਼ਿਲ੍ਹਾ ਇਹ ਦਿਖਾ ਦਿਓ ਜਿੱਥੇ ਨਸ਼ਾ ਨਹੀਂ ਵਿਕ ਰਿਹਾ, ਤੇ ਇੱਕ ਵੀ ਥਾਣਾ ਇਹ ਦਿਖਾ ਦਿਓ ਜਿੱਥੇ ਨਸ਼ਾ ਨਹੀਂ ਵਿਕ ਰਿਹਾ, ਤੇ ਜਿੱਥੇ ਥਾਣਿਆਂ 'ਚ ਨਸ਼ੇ ਨਾਲ ਮੁੰਡੇ ਨਹੀਂ ਮਰ ਰਹੇ। ਪੰਜਾਬ ਦੇ ਹਰ ਜਗ੍ਹਾ ਤੇ, ਇੱਥੋਂ ਤੱਕ ਕਿ ਪੰਜਾਬ ਵਿੱਚ ਤਾਂ ਇਹ ਹਾਲਤ ਹੈ ਕਿ ਮਾਂ ਨੇ ਆਪਣਾ ਬੱਚਾ ਵੇਚ ਦਿੱਤਾ ਸਿਰਫ ਨਸ਼ੇ ਦੀ ਪੂਰਤੀ ਲਈ। ਠੀਕ ਹੈ, ਤੁਸੀਂ ਇੱਧਰ ਆ ਜਾਓ, ਪੱਤਰਕਾਰ ਤੇ ਤਾਂ ਪੁਲਿਸ ਕਾਰਵਾਈ ਕਰਨ ਤੁਰ ਪਈ, ਡਰਾਉਣ ਤੁਰ ਪਈ, ਤੇ ਉਲਟਾ ਪੁਲਿਸ ਤੇ ਕੋਈ ਕਾਰਵਾਈ ਨਹੀਂ ਹੋਈ। ਕਹਿੰਦੇ ਵੀ ਰਹੇ, ਨਾਅਰੇ ਵੀ ਲੱਗੇ ਕਿ ਪੁਲਿਸ ਤੇ ਕਾਰਵਾਈ ਕਰੋ ਜਿਹਦੇ ਅਧੀਨ ਕਿ ਨਸ਼ਾ ਵਿਕੀ ਜਾਂਦਾ। ਸੋ ਜਿੱਥੇ ਇਹਨਾਂ ਨੂੰ ਲੋਟ ਲੱਗਦਾ, ਜਿੱਥੇ ਸਰਕਾਰ ਨੂੰ ਇਹ ਲੱਗਦਾ ਕਿ ਸਾਡੀ ਵਾਹ ਵਾਹ ਹੋਊਗੀ ਜਾਂ ਸਾਡੀ ਪੋਲੀਟੀਕਲ ਰੰਜਿਸ਼ ਇਹ ਬੰਦੇ ਨਾਲ ਨਿਕਲ ਗਈ, ਪ੍ਰਟੈਂਡ ਨੂੰ ਇਹ ਕਰਨਾ, ਸ਼ੋਅ ਨੂੰ ਇਹ ਕਰਨਾ, ਉੱਥੇ ਅਜਿਹੀਆਂ ਕਾਰਵਾਈਆਂ ਹੁੰਦੀਆਂ। ਜਿੱਥੇ ਅਸਲ ਦੇ ਵਿੱਚ ਕਾਰਵਾਈ ਦੀ ਲੋੜ ਹੈ ਉੱਥੇ ਤੁਹਾਨੂੰ ਕਾਰਵਾਈ ਨਾ ਮਾਤਰ ਦਿਖਾਈ ਮਿਲੂਗੀ। ਨਸ਼ਿਆਂ ਦੇ ਮਾਮਲੇ 'ਚ ਕੋਈ ਕਾਰਵਾਈ ਨਹੀਂ। ਭ੍ਰਿਸ਼ਟਾਚਾਰ ਤੁਸੀਂ ਦੱਸੋ ਕਿਹੜੇ ਮਹਿਕਮੇ 'ਚ ਅੱਜ ਵੀ ਨਹੀਂ ਚੱਲ ਰਿਹਾ, ਸਾਰੇ ਪਾਸੇ ਚੱਲ ਰਿਹਾ। ਇੱਥੋਂ ਤੱਕ ਕਿ ਸੱਟੇ ਦੇ ਵਿੱਚ, ਸੱਟੇ ਦੇ ਕੰਮ ਦੇ ਵਿੱਚ 10 IPS ਅਫਸਰਾਂ ਦੇ ਨਾਮ ਆਏ ਪੰਜਾਬ ਦੇ ਦੇ, ਸਰਕਾਰ ਨੇ ਉਹ ਜਨਤਕ ਨਹੀਂ ਕੀਤੇ, ਨਾ ਉਹਨਾਂ ਤੇ ਕੋਈ ਕਾਰਵਾਈ ਕੀਤੀ। ਉਸ ਤੋਂ ਅੱਗੇ ਅੱਜ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਦਾ ਤੇ ਮੌਜੂਦਾ ਅਫਸਰ ਜਿਹੜਾ ਉੱਥੇ ਹੈ ਉਹਦਾ ਮਿਲ ਕੇ ਸੱਟਾ ਚੱਲ ਰਿਹਾ ਉੱਥੇ, ਦੋਨਾਂ ਦੀ ਸ਼ਹਿ ਦੇ ਉੱਤੇ ਕਿਹੜੀ ਕਾਰਵਾਈ ਹੋ ਰਹੀ ਹੈ? ਜੇ ਕਿਸੇ ਨੇ ਕਹਿਣਾ ਤਾਂ ਜਿਹੜੇ ਮਰਜ਼ੀ ਸ਼ਹਿਰ ਜਾ ਕੇ ਫੜ ਲਓ, ਰੰਗੇ ਹੱਥੀਂ ਫੜ ਸਕਦੇ ਹੋ। ਫਿਰ ਜੇ ਗੈਂਗਸਟਰਾਂ ਤੇ ਕਾਰਵਾਈ ਕਰਨੀ ਹੈ, ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਇੱਕ interview ਹੁੰਦੀ ਹੈ CIA staff ਦੇ ਵਿੱਚ ਬਹਿ ਕੇ, ਠੀਕ ਹੈ, ਨਾਮੀ ਗੈਂਗਸਟਰ ਦੀ। ਉਸ ਗੈਂਗਸਟਰ ਦੀ interview ਦੇ ਉੱਤੇ ਪਹਿਲਾਂ ਤਾਂ ਪੰਜਾਬ ਪੁਲਿਸ ਮੁੱਕਰ ਜਾਂਦੀ ਹੈ, ਪੰਜਾਬ ਦੇ ਮੁਖੀਆ ਭਗਵੰਤ ਮਾਨ ਮੁੱਕਰ ਜਾਂਦੇ ਹੈ। ਫਿਰ ਜਦੋਂ ਮਾਣਯੋਗ ਹਾਈ ਕੋਰਟ ਉਹਦੇ ਵਿੱਚ ਆਉਂਦੀ ਹੈ, ਇਨਕੁਆਇਰੀ ਹੁੰਦੀ ਹੈ, ਤਾਂ ਪਤਾ ਲੱਗਦਾ ਕਿ ਖਰੜ ਦੇ ਵਿੱਚ ਹੋਈ ਹੈ। ਉਹ interview ਦੇ ਬਾਬਤ ਐਂਡ ਤੇ ਮਰਦਿਆਂ ਨੇ ਇੱਕ SSP DSP dismiss ਕੀਤਾ, ਜਿਹੜਾ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਜਿਹੜੇ ਉੱਚ ਅਧਿਕਾਰੀ ਹੈ, ਕੀ DSP ਦੀ ਪਾਵਰ ਹੈ ਕਿ ਏਡੇ ਵੱਡੇ ਬੰਦੇ ਦੀ ਇਕੱਲਾ interview ਕਰਵਾ ਦੂ? ਉਦੋਂ ਉਤਲਿਆਂ ਦੇ ਕੀ ਕਰਵਾਇਆ ਗਿਆ, ਕਿਹੜੇ ਅਫਸਰ ਤੇ ਐਕਸ਼ਨ ਲਿਆ? ਮੂਸੇ ਵਾਲੇ ਦਾ ਪਿਤਾ ਚੀਕ ਚੀਕ ਕੇ ਗੱਲ ਕਹਿੰਦਾ ਹੈ ਕਿ ਉਸ ਗੈਂਗਸਟਰ ਨੂੰ ਪੰਡਤ ਵੀ ਮਿਲਦਾ, ਪੂਜਾ ਕਰਨ ਲਈ ਨਾਈ ਵੀ ਮਿਲਦਾ, ਉਹਨੂੰ ਹਰ ਤਰੀਕੇ ਦਾ ਟਰੀਟਮੈਂਟ ਮਿਲਦਾ। ਉਹਦੇ ਤੇ ਕੀ ਕਾਰਵਾਈ ਕੀਤੀ ਗਈ ਉਹ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਪ੍ਰੋਵਾਈਡ ਕਰਾਇਆ? ਸੋ ਇਹ ਦੋਗਲੀਆਂ ਨੀਤੀਆਂ। ਇਹ ਹੁਣ ਉਸ ਤੇ ਇਹ ਗੱਲ ਕਹਿਣੀ ਕਿ ਗੈਂਗਸਟਰ ਖਿਲਾਫ ਹੈ, ਇਹ ਉਹਦੇ ਖਿਲਾਫ ਹੈ, ਇਹ ਚੰਗਾ ਨਹੀਂ ਹੈ। ਹੁਣ ਤੁਸੀਂ ਕੱਲ੍ਹ ਦੀ ਘਟਨਾ ਹੈ ਕਿ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਜਿਹੜੇ ਪ੍ਰਧਾਨ ਆ ਨਛੱਤਰ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ। ਪਹਿਲਾਂ ਕੰਚਨਪ੍ਰੀਤ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਬਦਲਾਖੋਰੀ ਦੀ ਰਾਜਨੀਤੀ ਚੱਲ ਰਹੀ ਹੈ ਪੰਜਾਬ 'ਚ, ਠੀਕ ਹੈ। ਹਾਲਾਂਕਿ ਅਕਾਲੀਆਂ ਨੇ ਵੀ ਆਪਦੇ ਰਾਜ ਮੌਕੇ ਘੱਟ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਹੁਣ ਉਦੋਂ ਅਗਲੀ ਪਿਰਤ ਪਾ ਰਹੀ ਹੈ। ਕੀ ਪੰਜਾਬ 'ਚ ਇਹੀ ਕੰਮ ਚੱਲਦਾ ਰਹੂਗਾ? ਕੀ ਪੰਜਾਬ ਦੇ ਵਿੱਚ ਹੁਣ ਕੱਲ੍ਹ ਨੂੰ ਅਕਾਲੀ ਦਲ ਦੀ ਸਰਕਾਰ ਆ ਗਈ, ਉਹ ਇਹਨਾਂ ਨੂੰ ਫੜਨ ਲੱਗ ਜਾਣਗੇ? ਕੀ ਪੰਜਾਬ ਦੇ ਵਿਕਾਸ ਵਾਲੇ ਪਾਸੇ ਕੋਈ ਧਿਆਨ ਨਹੀਂ? ਕੀ ਉਧਰ ਕੋਈ ਉਧਰ ਨਹੀਂ ਚੱਲਣਾਗਾ? ਇਹ ਪਰਚੇ ਦੇ ਕੇ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ? ਮੈਂ ਨਹੀਂ ਇਹ ਕਹਿੰਦਾ ਕਿ ਉਹ ਦੁੱਧ ਧੋਤੇ ਅਕਾਲੀ ਦਲ ਵਾਲੇ, ਉਹਨਾਂ ਨੇ ਵੀ ਆਪਦੇ ਰਾਜ ਮੌਕੇ ਬਹੁਤ ਵਧੀਕੀਆਂ ਕੀਤੀਆਂ। ਕੈਪਟਨ ਸਰਕਾਰ ਆਈ ਸੀ ਤਾਂ ਉਦੋਂ ਕਮਿਸ਼ਨ ਬਣਿਆ ਸੀ ਇਸ ਗੱਲ ਦੇ ਉੱਤੇ ਕਿ ਜਿਹੜੇ ਪਰਚੇ ਨਜਾਇਜ਼ ਦਿੱਤੇ ਗਏ ਆ ਉਹਨਾਂ ਨੂੰ ਕਮਿਸ਼ਨ ਉਹਨਾਂ ਨੂੰ ਖਾਰਜ ਕਰੂਗਾ, ਤੇ ਉਹ ਕੀਤੇ ਵੀ ਹੈ। ਤੇ ਕੈਪਟਨ ਦੇ ਰਾਜ ਮੌਕੇ ਕਾਂਗਰਸ ਦੇ ਵਿੱਚ ਪਰਚੇ ਨਜਾਇਜ਼ ਹੋਏ ਆ, ਪਰ ਮੁਕਾਬਲਤਨ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਨਹੀਂ ਹੋਏ ਪਰਚੇ ਉਸ ਤਰੀਕੇ ਦੇ ਜਿਹੜੇ ਜਿਹੜੇ ਉਸ ਸਮੇਂ ਹੋਏ ਆ। ਸੋ ਇਹ ਜਿਹੜੀਆਂ ਬਦਲਾਖੋਰੀ ਦੀ ਰਾਜਨੀਤੀ ਹੈ, ਇਹਨੇ ਨਾ ਤਾਂ ਪੰਜਾਬ ਨੂੰ ਕੋਈ ਫਾਇਦਾ ਦੇਣਾ, ਨਾ ਪੰਜਾਬ ਦੀ ਤਰੱਕੀ 'ਚ ਕੋਈ ਯੋਗਦਾਨ ਪਾਉਣਾ। ਫਿਰ ਕੱਲ੍ਹ ਫਿਰੋਜ਼ਪੁਰ ਦੇ ਵਿੱਚ ਇੱਕ RSS ਦੇ ਆਗੂ ਦਾ ਕਤਲ ਹੋਇਆ, ਠੀਕ ਹੈ। ਹਰ ਰੋਜ਼ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਤਲ ਜ਼ਰੂਰ ਹੋ ਰਿਹਾ। ਹਰ ਰੋਜ਼ ਪੰਜਾਬ ਦੇ ਵਿੱਚ ਫਿਰੌਤੀਆਂ ਮੰਗੀਆਂ ਜਾ ਰਹੀਆਂ। ਹਰ ਰੋਜ਼ ਪੰਜਾਬ ਦੇ ਵਿੱਚ ਕੋਈ ਨਾ ਕੋਈ ਵੱਡੀਆਂ ਘਟਨਾਵਾਂ ਵਾਪਰ ਰਹੀਆਂ। ਕਿਤੇ ਥਾਣਿਆਂ ਦੇ ਗ੍ਰਨੇਡ ਸਿੱਟੇ ਜਾ ਰਹੇ, ਕਿਤੇ CIA staff ਦੇ ਗ੍ਰਨੇਡ ਸਿੱਟੇ ਜਾ ਰਿਹਾ, ਕਿਤੇ ਕੁਛ ਹੋ ਰਿਹਾ। ਉਹਦੇ ਤੇ ਕਿੰਨੇ ਅਫਸਰਾਂ ਤੇ ਕਾਰਵਾਈ ਹੋਈ ਹੈ? ਉਹਦੇ ਤੇ ਕਿੰਨੇ ਅਫਸਰਾਂ ਨੂੰ ਤਲਬ ਕੀਤਾ ਗਿਆ ਕਿ ਆਹ ਤੁਹਾਡੇ ਏਰੀਏ ਦੇ ਵਿੱਚ, ਹੁਣ ਫਿਰੋਜ਼ਪੁਰ ਦੇ ਵਿੱਚ ਇੱਕ RSS ਦੇ ਆਗੂ ਤੇ ਗੱਲਬਾਤ ਹੋਈ ਹੈ। ਪੰਜਾਬ ਨੂੰ ਕਿਹੜੇ ਪਾਸੇ ਨੂੰ ਲਿਜਾਇਆ ਜਾ ਰਿਹਾ, ਪੰਜਾਬ ਨੂੰ ਕਿੱਧਰ ਨੂੰ ਧੱਕਿਆ ਜਾ ਰਿਹਾ, ਇਹ ਵੀ ਤਾਂ ਇੱਕ ਚਿੰਤਾ ਦਾ ਵਿਸ਼ਾ ਹੈ। ਇਹ ਪੰਜਾਬ ਨੂੰ ਕੋਈ ਫਿਰਕੂ ਅੱਗ ਵਾਲੇ ਪਾਸੇ ਨੂੰ ਲਿਆਇਆ ਜਾ ਰਿਹਾ, ਕਿਉਂਕਿ ਜੇਕਰ ਉੱਥੇ ਕਿਸੇ ਆਗੂ ਦੀ ਹੱਤਿਆ ਹੁੰਦੀ ਹੈ, ਚਾਹੇ ਉਹ ਕੋਈ ਸਿੱਖ ਆਗੂ ਹੈ, ਚਾਹੇ ਕੋਈ RSS ਦਾ, ਚਾਹੇ ਕੋਈ ਸ਼ਿਵ ਸੈਨਾ ਦਾ, ਇਹ ਮੰਦਭਾਗਾ ਪੰਜਾਬ ਲਈ। ਪੰਜਾਬ ਦੇ ਭਾਈਚਾਰੇ ਤੇ ਸੱਟ ਮਾਰਦੀਆਂ ਇਹ ਚੀਜ਼ਾਂ। ਉਹਦੇ ਤੇ ਕੋਈ ਕਾਰਵਾਈ, DIG Firozpur ਤੇ ਕੋਈ ਕਾਰਵਾਈ, SSP Firozpur ਤੇ ਕੋਈ ਕਾਰਵਾਈ ਨਹੀਂ, ਉੱਥੇ ਕੋਈ ਕਾਰਵਾਈ ਨਹੀਂ। ਜਿੱਥੇ ਕੋਈ ਬੰਦਾ ਆਪਦੇ ਫਿੱਟ ਨਹੀਂ ਬਹਿੰਦਾ, ਇਹਨਾਂ ਦੀ ਗੱਲ ਨਹੀਂ ਮੰਨਦਾ, ਉਹਦੇ ਤੇ ਕਾਰਵਾਈ ਹੈ। ਸੋ ਇਹ ਜਿਹੜਾ ਸਿਸਟਮ ਚੱਲਿਆ ਇਹ ਮਾੜਾ ਹੈ। ਜਿਵੇਂ ਚਰਚਾ ਚੱਲ ਰਹੀ ਹੈ ਕਿ ਉਹ ਉਸ ਮਾਮਲੇ ਕਰਕੇ SSP ਤੇ ਕਾਰਵਾਈ ਹੋਈ ਹੈ, ਤਾਂ ਉਹ ਚਰਚਾ ਤਾਂ ਉਹ ਗੱਲ ਬਹੁਤ ਮੰਦਭਾਗੀ ਹੈ। SSP ਤੇ ਗੈਂਗਸਟਰ ਕਿਹੜੇ ਨਾਲ ਸੰਬੰਧ ਸੀ, ਇਹ ਜਨਤਕ ਕਰਨਾ ਚਾਹੀਦਾ। ਕਿਹੜੇ ਗੈਂਗਸਟਰ ਤੇ ਕਾਰਵਾਈ ਢਿੱਲੀ ਕੀਤੀ ਹੈ, ਉਹ ਵੀ ਜਨਤਕ ਕਰਨਾ ਚਾਹੀਦਾ। ਨਹੀਂ ਜਿਹੜਾ ਇਹ ਪੰਜਾਬ 'ਚ ਰੁਝਾਨ ਚੱਲ ਰਿਹਾ, ਇਹ ਆਉਣ ਵਾਲੇ ਸਮੇਂ 'ਚ ਪੰਜਾਬ ਲਈ ਮਾੜਾ ਹੋਵੇਗਾ, ਆਮ ਆਦਮੀ ਪਾਰਟੀ ਲਈ ਚੰਗਾ ਮਾੜਾ ਤਾਂ ਪਤਾ ਨਹੀਂ।